ਬਾਲਮੀਕ ਉਹ ਵੀ ਚੋਰੀਆਂ ਕਰਦਾ ਹੁੰਦਾ, ਚੋਰੀਆਂ ਤਾਂ ਚੋਰੀਆਂ ਕੀ, ਟਕੇ ਪਿੱਛੇ ਕਤਲ ਕਰ ਦੇਣਾ ਉਹਨੇ। ਜੰਗਲ ਵਿੱਚ ਖੜ ਜਾਣਾ, ਜਿਹੜਾ ਕੋਈ ਆਉਂਦਾ ਸਾਧ ਸੰਗ ਉਹਨੂੰ ਲੁੱਟ ਮਾਰ ਲੈਣਾ, ਪਿੱਛੋਂ ਕਤਲ ਕਰ ਦਿਆ ਕਰਨਾ। ਬੜੇ ਪਾਪ ਕੀਤੇ ਬਾਲਮੀਕ ਨੇ। ਇੱਕ ਦਿਨ ਮਹਾਤਮਾ ਲੋਕ ਉਹ ਜੰਗਲ ਵਿੱਚ ਗੁਜ਼ਰ ਰਹੇ ਸਨ। ਬਾਲਮੀਕ ਨੇ ਰੋਕ ਲਿਆ, ਠਹਿਰੋ, ਕੌਣ ਹੋ, ਕਿੱਥੇ ਚੱਲੇ ਹੋ? ਉਹ ਕਹਿੰਦੇ ਹਨ, ਭਾਈ ਅਸੀਂ ਕਿੱਥੇ ਜਾਣਾ, ਜਿੱਥੇ ਪਰਮੇਸ਼ਰ ਲੈ ਜੇ ਚਲੇ ਜਾਵਾਂਗੇ। ਰੱਖੋ ਇੱਥੇ ਜੋ ਵੀ ਤੁਹਾਡੇ ਪਾਸ ਹੈ। ਬਾਲਮੀਕ ਕਹਿੰਦਾ। ਉਹ ਕਹਿਣਗੇ ਸਾਡੇ ਪਾਸ ਕੀ ਹੈ? ਆ ਗੇਰੂਏ ਰੰਗੇ ਬਸਤਰ ਹਨ, ਹੋਰ ਮਾਲਾ ਹੈ, ਹੋਰ ਸਾਡੇ ਪਾਸ ਕਿਹੜਾ ਧਨ ਦੌਲਤ ਹੈ? ਕੁਛ ਨਹੀਂ ਹੈ ਸਾਡੇ ਪਾਸ। ਉਹ ਕਹਿਣਗੇ ਮੈਨੂੰ ਕਮਲਾ ਨਾ ਬਣਾਓ, ਤੁਹਾਡੇ ਚਿਹਰੇ ਦੱਸਦੇ ਹਨ ਤੁਹਾਡੇ ਪਾਸ ਧਨ ਹੈ। ਉਹ ਕਹਿਣਗੇ ਹਾਂ ਪ੍ਰੇਮੀਆ, ਧਨ ਤਾਂ ਹੈ, ਪਰ ਸਾਡੇ ਪਾਸ ਉਹ ਧਨ ਹੈ ਜਿਹਨੂੰ ਤੂੰ ਲੁੱਟੇ ਨਹੀਂ ਸਕਦਾ। ਉਹ ਧਨ ਕਿਹੜਾ? ਸਾਧ ਸੰਗਤ, ਗੁਰੂ ਨਾਨਕ ਦੇਵ ਮਹਾਰਾਜ ਦੇ ਬਚਨ ਪੜ੍ਹੀਏ, ਨਾ ਉਹ ਮਰੇ ਨਾ ਠਾਗੈ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਵਾਹਿਗੁਰੂ ਦੇ ਨਾਮ ਦਾ ਧਨ ਐਸਾ ਹੈ ਜਿਹਨੂੰ ਸਾਧ ਲੁੱਟ ਨਹੀਂ ਕੋਈ ਸਕਦਾ। ਹੁਣ ਸੰਤਾਂ ਦੇ ਪਾਸ ਧਨ ਹੁੰਦਾ ਹੈ, ਭਾਗ ਥੜੇ ਹਰ ਸੰਤ ਤੁਮਾਰੇ, ਜਿਨ ਘਰ ਧਨ ਹਰ ਨਾਮਾ। ਉਹਨਾਂ ਦੇ ਹਿਰਦੇ ਅੰਦਰ ਵਾਹਿਗੁਰੂ ਦੇ ਨਾਮ ਦਾ ਧਨ ਹੁੰਦਾ ਹੈ, ਔਰ ਨਾਮ ਜਪਣ ਵਾਲੇ ਨੂੰ ਨਾ ਕੋਈ ਠੱਗ ਸਕਦਾ ਹੈ, ਸਾਧ ਨਾ ਕੋਈ ਮਾਰ ਸਕਦਾ। ਨਾ ਉਹ ਮਰੇ ਨਾ ਠਾਗੇ ਜਾਹੇ। ਪੜ੍ਹੀਏ ਪ੍ਰੇਮ ਨਾਲ। ਨਾ ਉਹ ਮਰੇ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਨਾ ਉਹ ਮਰੇ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਨਾ ਉਹ ਮਰੇ ਨਾ ਨਾ ਉਹ ਮਰੇ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ। ਨਾ ਉਹ ਮਰੇ ਨਾ ਠਾਗੇ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ।
ਜਿਨ ਕੈ ਰਾਮ ਵਸੈ ਮਨ ਮਾਹੇ, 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 ਜਿਨ ਕੈ ਰਾਮ ਵਸੈ ਮਨ, ਜਿਨ ਕੈ ਰਾਮ ਵਸੈ ਮਨ ਮਾਹੇ, ਨਾ ਹੂੰ ਮਰਨ ਠਗੈ ਜਾਏ, ਜਿਨ ਕੈ ਰਾਮ ਵਸੈ ਮਨ, ਨਾ ਹੂੰ ਮਰਨ ਠਗੈ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਨਾ ਹੂੰ ਮਰਨ ਠਗੈ ਜਾਹੇ, ਜਿਨ ਕੈ ਰਾਮ ਵਸੈ ਮਨ ਮਾਹੇ। ਵਾਹਿਗੁਰੂ ਦਾ ਨਾਮ ਇਹੋ ਜਿਹਾ ਧਨ ਹੈ ਜਿਸ ਨੂੰ ਕੋਈ ਲੁੱਟ ਨਹੀਂ ਸਕਦਾ। ਉਹ ਮਹਾਤਮਾ ਕਹਿੰਦੇ ਹਨ, ਪ੍ਰੇਮੀਆਂ, ਸਾਡੇ ਪਾਸ ਧਨ ਤਾਂ ਹੈ ਪਰ ਤੂੰ ਲੁੱਟ ਨਹੀਂ ਸਕਦਾ। ਹਾਂ, ਜੇ ਚਾਹੇ ਲੁੱਟਣਾ ਲੁੱਟਿਆ ਵੀ ਜਾ ਸਕਦਾ, ਪਰ ਉਹਦੇ ਲੁੱਟਣ ਦਾ ਢੰਗ ਹੋਰ ਹੈ। ਜਿਵੇਂ ਗੁਰਬਾਣੀ ਵਿੱਚ ਬਚਨ ਕਬੀਰ, ਲੂਟਣਾ ਹੈ ਤੋ ਲੂਟ ਲੈ, ਰਾਮ ਨਾਮ ਹੈ ਲੂਟ, ਫਿਰ ਪਾਛੇ ਪਛਤਾਂਗੇ ਪ੍ਰਾਣ ਜਾਏਂਗੇ ਛੂਟ। ਨਾਮ ਧਨ ਲੁੱਟਣ ਦੇ ਵੀ ਬਚਨ ਆ ਰਹੇ ਨੇ, ਪਰ ਉਹ ਲੁੱਟਿਆ ਕਿਵੇਂ ਜਾਣਾ ਹੈ? ਪਹਿਲਾਂ ਆਪਣਾ ਆਪਾ ਗਵਾਉਣਾ ਪੈਂਦਾ ਸਾਧ ਸੰਗਤ, ਆਪਣੀ ਹਉ ਛੱਡਣੀ ਪੈਂਦੀ ਹੈ। ਵਾਹਿਗੁਰੂ ਦੇ ਨਾਮ ਦਾ ਧਨ ਹੈ, ਧੱਕੇ ਨਾਲ ਨਹੀਂ ਲਿਆ ਜਾ ਸਕਦਾ ਕਿਤੋਂ। ਜੇ ਕੋਈ ਕਹੇ ਅਸੀਂ ਸੰਤਾਂ ਕੋਲ ਧੱਕੇ ਨਾਲ ਲੈ ਲਾਂਗੇ ਜੀ, ਗੁਰੂ ਦੇ ਪਾਸ ਜਾ ਕੇ ਧੱਕੇ ਨਾਲ ਵਾਹਿਗੁਰੂ ਦਾ ਨਾਮ ਲੈ ਲਾਂਗੇ, ਨਹੀਂ, ਆਪਣੀ ਹਉ ਛੱਡਣੀ ਪੈਂਦੀ ਹੈ। ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ, ਮਾਨ ਨਾਨਕ ਜਿਸ ਨੂੰ ਲੱਗਾ ਤਿਸ ਮਿਲੈ, ਲੱਗਾ ਸੋ ਪਰਵਾਨ। ਆਪਣੀ ਹਉ ਛੱਡਣੀ ਪਏਗੀ। ਸੋ ਉਸ ਸਮੇਂ ਕਿਹਾ, ਪ੍ਰੇਮੀਆਂ, ਸਾਡੇ ਪਾਸ ਹੋਰ ਕੁਛ ਨਹੀਂ ਹੈ। ਉਹ ਕਹਿਣ ਲੱਗਿਆ, ਤੁਸੀਂ ਜਾਣਦੇ ਨਹੀਂ ਮੈਨੂੰ।
ਮੈਂ ਟਕੇ ਟਕੇ ਪਿੱਛੇ ਕਤਲ ਕਰ ਦਿੰਦਾ, ਜੋ ਕੁਛ ਹੈ ਤੁਹਾਡੇ ਪਾਸ ਇੱਥੇ ਰੱਖ ਦਿਓ। ਸੰਤਾਂ ਨੇ ਸੋਚਿਆ ਵੀ ਕੁਰਾਹੇ ਪਿਆ ਹੋਇਆ, ਇਸ ਨੂੰ ਸੁਧਾਰਨਾ ਚਾਹੀਦਾ, ਕਿਉਂਕਿ ਇਹ ਗੁਰੂ ਬਾਬਾ ਜੀ ਦੀ ਸਾਧ ਸੰਬਾਣੀ ਦਾ ਫਰਮਾਨ, ਜਿਹੜੇ ਸਤਪੁਰਸ਼ ਹੁੰਦੇ ਨੇ ਉਹ ਵਾਹਿਗੁਰੂ ਪਰਮੇਸ਼ਰ ਪਾਸੋਂ ਬਖਸ਼ਿਸ਼ ਲੈ ਕੇ ਇੱਕ ਖਾਸ ਡਿਊਟੀ ਲੈ ਕੇ ਆਏ ਹੁੰਦੇ। ਜਿਹੜੇ ਲੋਕ ਰਾਹੇ ਪਏ ਨੇ ਉਹਨਾਂ ਨੂੰ ਰਾਹੇ ਪਾਉਣਾ। ਜਨਮ ਜਨਮ ਕਾ ਵਿਛੜਿਆ ਹੋਵੇ ਤਿਨ ਹਰ ਸਿਉ ਆਣ ਮਿਲਾਵੈ, ਇਹ ਸੰਤਾਂ ਦੀ ਡਿਊਟੀ ਹੁੰਦੀ ਹੈ। ਸੋ ਉਸ ਸਮੇਂ ਉਹ ਮਹਾਤਮਾ ਨੇ ਸੋਚਿਆ ਵੀ ਇਹਦਾ ਭਲਾ ਕਰੀਏ। ਕਹਿਣ ਲੱਗੇ, ਦੇਖ ਪ੍ਰੇਮੀਆ, ਤੂੰ ਜਿਹੜੇ ਰਾਸਤੇ ਪਿਆ ਨਾ ਗਲਤ ਰਾਸਤਾ ਹੈ। ਚੋਰੀਆਂ ਕਰਨੀਆਂ, ਡਾਕੇ ਮਾਰਨੇ, ਆਉਂਦੇ ਜਾਂਦੇ ਰਾਹੀਆਂ ਨੂੰ ਤੰਗ ਕਰਨਾ ਅੱਛੀ ਗੱਲ ਤਾਂ ਨਹੀਂ ਹੈ। ਉਹ ਕਹਿੰਦਾ, ਮੈਨੂੰ ਨਾ ਸਿਖਾਓ ਬਹੁਤਾ ਗਿਆਨ ਦਿਆਂ, ਬਸ ਜੋ ਕੁਛ ਹੈ ਤੁਹਾਡੇ ਪਾਸ ਇੱਥੇ ਰੱਖ ਦਿਓ। ਉਹ ਕਹਿੰਦੇ, ਰੱਖ ਤਾਂ ਦਿੰਦੇ ਹਾਂ, ਪਰ ਤੈਂ ਇਹ ਨਹੀਂ ਸੋਚਿਆ ਵੀ ਹਿਸਾਬ ਕਿਤਾਬ ਵੀ ਹੋਣਾ ਤੇਰਾ। ਉਹ ਕਹਿੰਦੇ, ਹਿਸਾਬ ਕਿਤਾਬ ਉਹ ਕੀ? ਕਹਿੰਦੇ, ਤੂੰ ਜਿਹੜੇ ਮਾੜੇ ਕਰਮ ਕਰਦਾ ਹੈ ਇਹਨਾਂ ਦਾ ਲੇਖਾ ਜੋਖਾ ਹੋਣਾ। ਧਰਮ ਰਾਜਾ ਨਹੀਂ ਸੁਣਿਆ ਕਿਤੇ? ਕਹਿਣ ਲੱਗਿਆ, ਨਹੀਂ ਮੈਂ ਨਹੀਂ ਸੁਣਿਆ। ਜਮ ਨਹੀਂ ਸੁਣੇ? ਜਮਾਂ ਦੀ ਮਾਰ ਬਾਰੇ ਨਹੀਂ ਸੁਣਿਆ ਕਿਤੇ? ਉਹ ਕਹਿਣ ਲੱਗਿਆ, ਨਹੀਂ, ਨਾ ਧਰਮ ਰਾਜਾ ਨਾ ਜਮ। ਕਹਿਣ ਲੱਗੇ, ਪ੍ਰੇਮੀਆਂ, ਜਿਹੜੇ ਕਰਮ ਕਰਦਾ ਹੈ ਤੈਨੂੰ ਜਮਾਂ ਦੇ ਬਸ ਪਾ ਦੇਣਗੇ, ਨਾ ਕਰਿਆ ਕਰੇ ਕੰਮ। ਉਹ ਸੋਚਦਾ ਮੈਨੂੰ ਡਰਾਉਣ ਵਾਸਤੇ ਕਹਿੰਦੇ ਨੇ। ਕਹਿਣ ਲੱਗਿਆ, ਮੈਨੂੰ ਡਰਾਓ ਨਾ, ਇਹ ਗਿਆਨ ਧਿਆਨ ਆਪਣਾ ਕਿਸੇ ਹੋਰ ਨੂੰ ਦਿਖਾਓ, ਜੋ ਕੁਛ ਹੈ ਇੱਥੇ ਰੱਖੋ ਬਸ। ਉਹ ਕਹਿਣਗੇ, ਰੱਖ ਦਿੰਦੇ ਹਾਂ, ਸਾਡੇ ਪਾਸ ਕੀ ਹੈ, ਪਰ ਸੋਚ ਲੈ ਅੱਗੇ ਲੇਖਾ ਦੇਣਾ ਔਖਾ ਹੋ ਜਾਣਾ। ਅੱਛਾ ਇਉਂ ਦੱਸ, ਇਹ ਚੋਰੀਆਂ ਕਾਹਦੇ ਵਾਸਤੇ ਕਰਦਾ ਹੈ? ਉਹ ਕਹਿੰਦਾ, ਮੇਰਾ ਪਰਿਵਾਰ ਹੈ, ਮੇਰਾ ਟੱਬਰ ਹੈ। ਕਹਿੰਦੇ, ਫਿਰ ਹੱਟਾ ਕੱਟਾ ਹੈ, ਦਸਾਂ ਨੋਹਾਂ ਦੀ ਕਿਰਤ ਕਰ ਲੈ, ਕਿਉਂ ਮਾੜੇ ਕਰਮ ਕਰਦਾ ਹੈ? ਉਹ ਕਹਿਣ ਲੱਗਿਆ, ਇਹ ਗਿਆਨ ਮੈਨੂੰ ਨਾ ਦਿਓ ਤੁਸੀਂ, ਕਿਉਂਕਿ ਸਾਧ ਸੰਗ ਬੇਸਮਝ ਸੀ। ਪਰ ਸੰਤਾਂ ਦਾ ਕਰਮ ਹੈ ਇਹੋ ਜਿਹਿਆਂ ਨੂੰ ਸਿੱਧੇ ਰਾਹ ਪਾਉਣਾ। ਸੰਤ ਨਾ ਛਾਡੇ ਸੰਤ ਹੀ ਜੋ ਕੋਟਕ ਮਿਲੈ ਅਸੰਤ। ਉਹ ਆਪਣੀ ਜਿਹੜਾ ਸੰਤ ਪੁਣਾ ਸੰਤ ਛੱਡਿਆ ਨਹੀਂ ਕਰਦੇ। ਦੁਨੀਆ ਦੇ ਲੋਕ ਬਿੱਛੂ ਦੀ ਤਰ੍ਹਾਂ ਡੰਗ ਮਾਰਨ ਤੋਂ ਨਹੀਂ ਹਟਦੇ, ਸੰਤ ਉਹਨਾਂ ਦਾ ਉଦ୍ਧਾਰ ਕਰਨ ਤੋਂ ਨਹੀਂ ਹਟਦੇ। ਜੇ ਉਹ ਆਪਣੀ ਡਿਊਟੀ 'ਚ ਪਰਪੱਕ ਹਨ, ਸੰਤ ਜਨ ਵੀ ਪਰਪੱਕ ਹਨ। ਉਹ ਕਹਿਣਗੇ, ਅਸੀਂ ਭਲਾ ਕਰਨਾ ਹੀ ਕਰਨਾ, ਕਿਵੇਂ ਕਰੀਏ?
ਸੋ ਉਸ ਸਮੇਂ ਕਹਿਣ ਲੱਗਿਆ, ਮੈਂ ਆਪਣੇ ਪਰਿਵਾਰ ਵਾਸਤੇ ਕਰਨਾ। ਸੰਤ ਕਹਿਣ ਲੱਗੇ ਵੀ ਇਉਂ ਕਰ, ਜਿਨ੍ਹਾਂ ਦੇ ਵਾਸਤੇ ਦਿਨ ਰਾਤ ਮਾੜੇ ਕੰਮ ਕਰਦਾ ਉਹਨਾਂ ਨੂੰ ਜਰਾ ਪੁੱਛ ਕੇ ਆ। ਜਦੋਂ ਤੂੰ ਜਮਾਂ ਦੇ ਵਸ ਪੈ ਗਿਆ, ਧਰਮਰਾਜ ਦੇ ਪਾਸ ਜਿਹੜਾ ਲੇਖਾ ਜੋਖਾ ਹੋਇਆ, ਤੇਰੇ ਉਹ ਮਦਦਗਾਰ ਹੋਣਗੇ ਕਿ ਨਾ, ਪੁੱਛ ਕੇ ਆ ਜਰਾ। ਉਹ ਕਹਿਣਗੇ ਮੈਨੂੰ ਕਮਲਾ ਸਮਝਿਆ ਤੁਸੀਂ, ਮੈਂ ਪੁੱਛਣ ਚਲਾ ਜਾਵਾਂ, ਤੁਸੀਂ ਚਲੇ ਜਾਓ ਇੱਥੋਂ, ਮੇਰਾ ਪ੍ਰਣ ਟੁੱਟ ਜਾਏਗਾ। ਮੈਂ ਤਾਂ ਪ੍ਰਣ ਕੀਤਾ ਕਿਸੇ ਨੂੰ ਲੁੱਟੇ ਬਿਨਾਂ ਇੱਥੋਂ ਜਾਣ ਹੀ ਨਹੀਂ ਦੇਣਾ। ਉਹ ਕਹਿਣਗੇ ਸਾਨੂੰ ਬੰਨ੍ਹ ਕੇ ਬਿਠਾ ਜਾ, ਜੇ ਤੈਨੂੰ ਨਹੀਂ ਯਕੀਨ ਤਾਂ। ਐਵੇਂ ਹੀ ਕਰਿਆ। ਕਹਿਣ ਲੱਗਿਆ ਠੀਕ ਹੈ, ਪੁੱਛ ਕੇ ਆਉਣਾ। ਬੰਨ੍ਹ ਕੇ ਸੰਤਾਂ ਨੂੰ ਬਿਠਾ ਦਿੱਤਾ, ਆਪ ਚਲੇ ਗਿਆ ਪੁੱਛਣ। ਆਪਣੀ ਮਾਂ ਪਾਸ ਜਾਂਦਾ ਪਹਿਲਾਂ। ਕਹਿਣ ਲੱਗਿਆ ਮਾਤਾ ਦੇਖ, ਮੈਂ ਚੋਰੀਆਂ ਕਰਦਾ, ਡਾਕੇ ਮਾਰਦਾ, ਕਤਲ ਵੀ ਕਰਦਾ ਹਾਂ, ਤੁਹਾਡੇ ਵਾਸਤੇ ਕਰਦਾ। ਕਹਿੰਦੀ ਪੁੱਤ ਤੇਰਾ ਫਰਜ਼ ਹੈ, ਮੈਂ ਤੈਨੂੰ ਜੰਮਿਆ ਹੈ, ਪਾਲਿਆ ਹੈ, ਪਾਲਣ ਪੋਸ਼ਣ ਕੀਤਾ, ਹੁਣ ਤੇਰਾ ਫਰਜ਼ ਹੈ, ਬਿਰਧ ਅਵਸਥਾ ਹੈ ਮੇਰੀ ਤਾਂ, ਜਿੱਥੋਂ ਮਰਜ਼ੀ ਪਾਲ, ਜੋ ਮਰਜ਼ੀ ਕਰ। ਉਹ ਕਹਿਣ ਲੱਗਿਆ ਅੱਛਾ ਇਉਂ ਦੱਸ, ਜਦੋਂ ਵਕਤ ਅਖੀਰ ਮੈਂ ਧਰਮਰਾਜ ਦੀ ਕਚਹਿਰੀ ਵਿੱਚ ਪਹੁੰਚਿਆ, ਤੂੰ ਮੇਰੇ ਉੱਥੇ ਸਹਾਈ ਹੋਏਂਗੀ, ਮਦਦਗਾਰ ਹੋਏਂਗੀ ਕਿ ਨਾ? ਮਾਤਾ ਕਹਿੰਦੀ ਹੈ ਭੋਲਿਆ, ਹੁਣ ਉਹ ਵਕਤ ਦਾ ਕੀ ਪਤਾ, ਪਹਿਲਾਂ ਤੇਰਾ ਆਉਣਾ ਕਿ ਮੇਰਾ ਆਉਣਾ, ਨਾਲੇ ਉੱਥੇ ਨਹੀਂ ਕੋਈ ਸਹਾਈ ਹੁੰਦਾ, ਇਹ ਭੁਲੇਖਾ ਛੱਡ ਦੇ। ਜਦੋਂ ਇਹ ਗੱਲ ਕਹੀ, ਇੱਕਦਮ ਬਾਲਮੀਕ ਦਾ ਅੰਦਰ ਕੰਬ ਗਿਆ। ਓਹੋ, ਕਿਤੇ ਸੰਤ ਸੱਚ ਤਾਂ ਹੀ ਨਹੀਂ ਸੀ ਕਹਿ ਰਹੇ, ਮੈਂ ਤਾਂ ਸੋਚਿਆ ਮੈਨੂੰ ਡਰਾ ਰਹੇ ਨੇ, ਪਰ ਮੈਨੂੰ ਲੱਗਦਾ ਇਹ ਗੱਲ ਸੱਚ ਹੀ ਹੈ। ਮੇਰੀ ਮਾਤਾ ਨੇ ਜਵਾਬ ਦੇ ਦਿੱਤਾ, ਆਪਣੀ ਘਰਵਾਲੀ ਕੋਲ ਚਲਿਆ ਜਾਂਦਾ ਹੈ, ਆਪਣੀ ਘਰਵਾਲੀ ਨੂੰ ਪੁੱਛਦਾ ਹੈ, ਦੇਖ ਮੈਂ ਦਿਨ ਰਾਤ ਚੋਰੀਆਂ ਕਰਦਾ, ਲੋਕਾਂ ਨੂੰ ਲੁੱਟਦਾ ਕਸੁੱਟਦਾ ਹਾਂ ਤੁਹਾਨੂੰ ਪਾਲਣ ਵਾਸਤੇ। ਵਕਤੇ ਅਖੀਰ ਜਦੋਂ ਧਰਮਰਾਜ ਦੇ ਪੇਸ਼ ਹੋਣਾ ਪਿਆ, ਮੇਰੀ ਮਦਦਗਾਰ ਹੋਏਗੀ ਉੱਥੇ? ਉਹ ਘਰਵਾਲੀ ਉਹ ਤਾਂ ਪਹਿਲਾਂ ਹੀ ਰੋਕਦੀ ਸੀ, ਉਹ ਤਾਂ ਪਹਿਲਾਂ ਹੀ ਕਹਿੰਦੀ ਸੀ ਕਿ ਕੋਈ ਆਪਣੀ ਕਿਰਤ ਬਿਰਤ ਕਰ ਲੈ, ਲੋਕਾਂ ਨੂੰ ਨਾ ਲੁੱਟਿਆ ਕਸੁੱਟਿਆ ਕਰ। ਉਹ ਕਹਿੰਦੀ ਹੈ ਮੈਂ ਤਾਂ ਪਹਿਲਾਂ ਹੀ ਰੋਕਦੀ ਸੀ, ਕਿਉਂ ਕੀ ਗੱਲ ਅੱਜ ਇਹ ਫੁਰਨਾ ਕਿਉਂ ਆਇਆ? ਪੁੱਛਦੀ ਹੈ ਬਾਲਮੀਕ ਨੂੰ। ਉਹ ਕਹਿੰਦਾ ਕੁਛ ਮਹਾਤਮਾ ਆਏ ਹਨ, ਮੈਂ ਉਹਨਾਂ ਨੂੰ ਬੰਨ੍ਹ ਕੇ ਬਿਠਾਲ ਕੇ ਆਇਆ, ਮੈਨੂੰ ਉਹਨਾਂ ਨੇ ਇਹ ਗੱਲਾਂ ਕਹੀਆਂ ਕਿ ਜਿਨ੍ਹਾਂ ਵਾਸਤੇ ਦਿਨ ਰਾਤ ਤੂੰ ਮਾੜੇ ਕਰਮ ਕਰਦਾ ਹੈ, ਵਕਤ ਅਖੀਰ ਕਿਸੇ ਨੇ ਤੇਰੇ ਮਦਦਗਾਰ, ਤੇਰਾ ਸਹਾਈ ਨਹੀਂ ਬਣਨਾ। ਉਹਨਾਂ ਨੇ ਮੈਨੂੰ ਦੱਸਿਆ ਅੱਗੇ ਲੇਖਾ ਜੋਖਾ ਹੋਣਾ, ਮੈਂ ਇਸ ਕਰਕੇ ਪੁੱਛਣ ਵਾਸਤੇ ਆਇਆ। ਹੁਣ ਇਹ ਗੱਲਾਂ ਸਾਧ ਸੰਗਤ ਸਾਨੂੰ ਗੁਰਬਾਣੀ ਵੀ ਕਹਿ ਰਹੀ ਹੈ, ਗੁਰੂ ਬਾਬਾ ਜੀ ਸਾਨੂੰ ਵੀ ਇਹੀ ਸਵਾਲ ਕਰ ਰਹੇ ਹਨ, ਇਹੀ ਸਮਝਾ ਰਹੇ ਹਨ, ਪ੍ਰੇਮੀਓ ਮਾੜੇ ਕਰਮ ਨਾ ਕਰੋ। ਨਾਨਕ ਆਖੇ ਰੇ ਮਨਾ ਸੁਣੀਐ ਸਿੱਖ ਸਹੀ, ਲੇਖਾ ਰੱਬ ਮੰਗੇਸੀਆ ਬੈਠਾ ਕੱਢ ਬਹੀ। ਲੇਖਾ ਜੋਖਾ ਸਾਡਾ ਵੀ ਹੋਣਾ। ਇਹ ਨਹੀਂ ਕਿ ਇੱਥੇ ਵਾਲਮੀਕ ਦੀ ਸਾਖੀ ਸੁਣ ਲਈ ਚਲੇ ਗਏ ਘਰਾਂ ਨੂੰ, ਵਿਧੀ ਦੀ ਸਾਖੀ ਸੁਣ ਲਈ ਘਰਾਂ ਨੂੰ ਚਲੇ ਗਏ। ਅਸੀਂ ਸਾਧ ਸੰਗਤ ਇਹ ਚਾਲੀ ਦਿਨ ਸਮਾਗਮ ਵਿੱਚ ਆਨੰਦ ਮਾਣ ਰਹੇ ਹਾਂ। ਆਪਣੇ ਜੀਵਨ ਤੇ ਦੇਖੋ ਸਾਡਾ ਜੀਵਨ ਕਿੱਥੇ ਖੜਾ ਹੈ, ਗੁਰਬਾਣੀ ਸਾਨੂੰ ਕੀ ਸਮਝਾ ਰਹੀ ਹੈ। ਇਹ ਲੇਖਾ ਜੋਖਾ ਸਭਨਾਂ ਦਾ ਹੀ ਹੋਣਾ ਹੈ। ਗੁਰੂ ਬਾਬਾ ਜੀ ਇਹ ਸਾਨੂੰ ਪ੍ਰੇਮ ਨਾਲ ਪੁੱਛ ਰਹੇ ਹਨ, ਪ੍ਰੇਮੀਓ ਅੱਜ ਮਾੜੇ ਕਰਮ ਕਰਨ ਤੋਂ ਤੁਸੀਂ ਟਲਦੇ ਨਹੀਂ, ਭਜਨ ਨਹੀਂ ਕਰਦੇ, ਸਿਮਰਨ ਨਹੀਂ ਕਰਦੇ। ਜਦੋਂ ਵਕਤ ਅਖੀਰ ਧਰਮਰਾਜ ਦੇ ਪਾਸ ਪੇਸ਼ ਹੋਣਾ ਪਿਆ, ਉੱਥੇ ਤੁਸੀਂ ਦੱਸੋ ਕਿਹੜਾ ਮੁਖ ਦਿਖਾਓਗੇ? ਲੇਖਾ ਧਰਮ ਰਾਏ ਨੇ ਜਦੋਂ ਮੰਗਿਆ, ਫੇਰ ਕੀ ਜਵਾਬ ਦੇਵੇਗਾ? ਲੇਖਾ ਧਰਮ ਰਾਏ ਨੇ ਜਦੋਂ ਮੰਗਿਆ, ਫੇਰ ਕੀ ਜਵਾਬ ਦੇਵੇਗਾ? ਫੇਰ ਕੀ ਜਵਾਬ ਦੇਵੇ? ਸਾਰੇ ਬੋਲੋ ਭਾਈ। ਲੇਖਾ ਧਰਮ ਰਾਏ ਨੇ ਜਦੋਂ, ਰਾਜੇ ਨੇ ਜਦੋਂ ਮੰਗਿਆ, ਫੇਰ ਕੀ ਜਵਾਬ ਦੇਵੇਗਾ? ਲੇਖਾ ਧਰਮ ਰਾਏ ਨੇ ਜਦੋਂ ਮੰਗਿਆ, ਫੇਰ ਕੀ ਜਵਾਬ ਦੇਵੇਗਾ?
ਮੇਰੇ ਪਿਆਰੇ ਵੀ ਫੇਰ ਕੀ ਜਵਾਬ ਦੇਵੇਗਾ, ਮੇਰੇ ਪਿਆਰੇ ਫੇਰ ਕੀ ਜਵਾਬ ਦੇਵੇਗਾ। ਵਾਹ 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 ਜੀ ਫੇਰ ਕੀ ਜਵਾਬ ਦੇਵੇਗਾ, ਵਾਹ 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 ਫੇਰ ਕੀ ਜਵਾਬ ਦੇਵੇਗਾ। ਲੇਖਾ ਧਰਮ ਰਾਜੇ ਨੇ ਜਦੋਂ, ਰਾਜੇ ਨੇ ਜਦੋਂ ਮੰਗਿਆ, ਫੇਰ ਕੀ ਜਵਾਬ ਦੇਵੇਗਾ। ਲੇਖਾ ਧਰਮ ਰਾਜੇ ਨੇ ਜਦੋਂ ਮੰਗਿਆ, ਫੇਰ ਕੀ ਜਵਾਬ ਦੇਵੇਗਾ। ਹਾਂਜੀ, ਗੁਰੂ ਬਾਬਾ ਜੀ ਸਾਨੂੰ ਪੁੱਛਦੇ ਨੇ ਪ੍ਰੇਮਿਓ, ਉਦੋਂ ਫਿਰ ਕੀ ਜਵਾਬ ਦਵਾਂਗੇ? ਉਦੋਂ ਕੋਈ ਜਵਾਬ ਨਹੀਂ ਆਉਣਾ। ਸਾਡੇ ਅੱਖਾਂ ਦੇ ਸਾਹਮਣੇ ਫਿਲਮ ਚੱਲ ਜਾਣੀ ਹੈ, ਦੇਖ ਲੈ ਤੂੰ ਹੀ ਹੈ, ਆਹ ਕਰਮ ਕਰਦਾ ਰਿਹਾ, ਆਹ ਕਰਮ ਕਰਦਾ ਰਿਹਾ ਹੈ। ਫਿਰ ਉਸ ਸਮੇਂ ਸਾਸ ਸ਼ਰਮਿੰਦਾ ਹੋਏਗਾ। ਤਦੇ ਗੁਰੂ ਜੀ ਕਹਿੰਦੇ ਨੇ, ਫਰੀਦ ਜਿਨੀ ਕਮੀ ਨਾਹੀ ਗੁਣ ਤੇ ਕਮੜੇ ਵਿਸਾਰ, ਮਤ ਸ਼ਰਮਿੰਦਾ ਥੀ ਵਈ ਸਾਈਂ ਦੇ ਦਰਬਾਰ। ਉਹ ਕੰਮ ਕਰਨੇ ਕਾਹਨੂੰ ਹਨ ਜਿਹਨੇ ਨਾਲ ਤੈਨੂੰ ਸ਼ਰਮਿੰਦਗੀ ਉਠਾਉਣੀ ਪੈ ਜਾਏ। ਕਬੀਰ ਜੇਤੇ ਪਾਪ ਕੀਏ ਰਾਖੇ ਤਲੇ ਦੁਰਾਏ, ਪ੍ਰਗਟ ਪਈ ਨਿਦਾਨ ਸਭ ਜਾਂ ਪੁੱਛੇ ਧਰਮ ਰਾਏ। ਉਹ ਤਾਂ ਸਾਰੀ ਪ੍ਰਗਟ ਹੋ ਜਾਣੇ ਨੇ ਜਿਹੜੇ ਲੁਕ ਲੁਕ ਕੇ ਪਾਪ ਕਮਾਉਂਦਾ ਹੈ। ਸੋ ਖੈਰ ਉਸ ਸਮੇਂ ਬਾਲਮੀਕ ਉਹਦੇ ਮਨ ਵਿੱਚ ਡਰ ਪੈਦਾ ਹੋ ਗਿਆ। ਘਰ ਵਾਲੀ ਨੇ ਵੀ ਜਵਾਬ ਦਿੱਤਾ, ਓਹੋ, ਲੱਗਦਾ ਸੰਤ ਲੋਕ ਮੈਨੂੰ ਠੀਕ ਸਮਝਾ ਰਹੇ ਸੀ। ਵਾਪਸ ਆਉਂਦਾ ਹੈ, ਮੇਰੇ ਤੋਂ ਗਲਤੀ ਹੋ ਗਈ, ਪਾਪ ਹੋ ਗਿਆ, ਮੈਂ ਸੰਤਾਂ ਨੂੰ ਬੰਨ੍ਹ ਕੇ ਬਿਠਾਲ ਕੇ ਆਇਆ, ਉਹ ਤਾਂ ਮੈਨੂੰ ਸੱਚ ਦਾ ਰਾਸਤਾ ਦਿਖਾ ਰਹੇ ਸਨ। ਮਨ ਵਿੱਚ ਬੜਾ ਸਾਧ ਸੰਗ ਡਰ ਹੈ, ਭੈ ਹੈ। ਆ ਗਿਆ ਸੰਤਾਂ ਦੇ ਪਾਸ, ਹੁਣ ਮੁਖ ਨਹੀਂ ਉੱਪਰ ਨੂੰ ਚੱਕ ਰਿਹਾ। ਖੋਲਿਆ ਪਹਿਲਾਂ ਤਾਂ, ਕਹਿਣ ਲੱਗਿਆ, ਬਾਬਾ ਜੀ ਬੜੀ ਗਲਤੀ ਹੋਈ, ਮੈਨੂੰ ਬਖਸ਼ ਲਓ, ਜੋ ਤੁਸੀਂ ਕਹਿੰਦੇ ਸੀ ਸੱਚ ਨਿਕਲਿਆ। ਮੇਰੀ ਮਾਤਾ ਨੇ ਵੀ ਮਨਾ ਕਰ ਦਿੱਤਾ, ਜਵਾਬ ਦਿੱਤਾ, ਘਰਵਾਲੀ ਤਾਂ ਪਹਿਲਾਂ ਹੀ ਰੋਕਦੀ ਹੁੰਦੀ ਸੀ। ਮੈਨੂੰ ਬੜਾ ਡਰ ਆ ਰਿਹਾ ਹੈ, ਬੜਾ ਭੈ ਆ ਰਿਹਾ ਹੈ, ਮੈਨੂੰ ਧਰਮਰਾਜ ਤੋਂ ਡਰ ਲੱਗਦਾ ਹੈ, ਜਮਾ ਤੋਂ ਡਰ ਲੱਗਦਾ ਹੈ। ਜੇ ਸਾਧ ਵਿਚਾਰ ਕਰੀਏ, ਬਾਲਮੀਕ ਦਾ ਜਿਹੜਾ ਹਿਰਦਾ ਸੀ ਉਹ ਨਰਮ ਸੀ। ਹੁਣ ਗੁਰਬਾਣੀ ਸਾਨੂੰ ਕਹਿ ਰਹੀ ਹੈ, ਗੁਰੂ ਸਾਡਾ ਸਮਰੱਥ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਸਮਰੱਥ ਗੁਰੂ ਹਨ। ਇਹੀ ਬਚਨ ਸਾਨੂੰ ਵੀ ਕਹਿ ਰਹੇ ਨੇ, ਜਿਹੜਾ ਵਿਚਾਰ ਕਰਿਓ, ਕਿਤਨੇ ਕੁ ਬੈਠੇ ਨੇ ਜਿਹੜੇ ਕਹਿੰਦੇ ਸਾਨੂੰ ਧਰਮਰਾਜ ਤੋਂ ਡਰ ਲੱਗਦਾ ਜੀ, ਕਿਤਨੇ ਕੁ ਬੈਠੇ ਹਨ ਜਿਹੜੇ ਕਹਿੰਦੇ ਹਨ ਜਮਾਂ ਦੇ ਵਸ ਪੈਣ ਤੋਂ ਡਰ ਲੱਗਦਾ, ਸਾਨੂੰ ਤਾਂ ਉਹ ਵਕਤ ਯਾਦ ਹੀ ਨਹੀਂ ਹੈ, ਫਿਰ ਡਰਨਾ ਕੀ ਹੈ ਅਸੀਂ? ਉਹ ਵਕਤ, ਉਹ ਵੇਲਾ ਅਸੀਂ ਭੁੱਲੇ ਬੈਠੇ ਹਾਂ, ਕਿਉਂਕਿ ਮਾਇਆ ਦਾ ਗਹਿਰਾ ਅਸਰ ਹੋਇਆ। ਹੁਣ ਇਤਨਾ ਸਮਾਂ ਨਹੀਂ, ਵਿਚਾਰਾਂ ਜ਼ਿਆਦਾ ਕਰੀਏ। ਆਓ ਉਹ ਸਾਖੀ ਆਪਾਂ ਵਿਚਾਰ ਨੇੜੇ ਕਰਕੇ ਫਿਰ ਸਮਾਪਤੀ ਕਰੀਏ। ਸੰਤਾਂ ਨੂੰ ਕਹਿਣ ਲੱਗਿਆ, ਮਹਾਰਾਜ ਮੈਨੂੰ ਹੁਣ ਬਚਾਓ ਜਮਾਂ ਤੋਂ। ਉਹ ਕਹਿਣ ਲੱਗੇ, ਪ੍ਰੇਮੀਆਂ, ਵਾਹਿਗੁਰੂ ਦਾ ਨਾਮ ਹੈ, ਨਾਮ ਹੈ, ਭਜਨ ਹੈ, ਸਿਮਰਨ ਹੈ, ਜੇ ਤੂੰ ਉਹ ਕਰ ਲਏ ਉੱਥੇ ਜਮਾਂ ਦੀ ਬਸ ਨਹੀਂ ਚੱਲਦੀ। ਜਿਵੇਂ ਗੁਰਬਾਣੀ ਵਿੱਚ ਵੀ ਬਚਨ ਆਉਂਦੇ ਹਨ, ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਉੱਥੇ ਨਾਮ ਨੇ ਸਹਾਇਤਾ ਕਰਨੀ ਹੈ, ਉੱਥੇ ਨਾਮ ਨੇ ਸਹਾਇਤਾ ਕਰਨੀ, ਉੱਥੇ ਨਾਮ ਨੇ ਨਾਮ ਨੇ ਸਹਾਇਤਾ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ ਤੇਰਾ ਤੇਰਾ, ਜਿੱਥੇ ਨਾ ਕੋਈ ਮਾਤ ਪਿਤਾ ਉੱਥੇ ਨਾਮ ਨੇ ਤੇਰਾ ਨਾਮ ਨੇ ਸਹਾਇਤਾ।
ਤੇਰੇ ਨਾਮ ਨੇ ਸਹਾਇਤਾ ਕਰਨੀ, ਤੇਰੇ ਨਾਮ ਨੇ, ਨਾਮ ਨੇ ਸਹਾਇਤਾ ਕਰਨੀ, ਤੇਰੇ ਨਾਮ ਨੇ, ਤੇਰੀ ਨਾਮ ਨੇ ਸਹਾਇਤਾ ਉੱਤੇ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ। ਨਾਮ ਨੇ ਸਹਾਇਤਾ ਤੇਰੀ ਕਰਨੀ, ਜਿੱਥੇ ਨਾ ਕੋਈ ਮਾਤ ਪਿਤਾ। ਜੇ ਮਾਤ ਪਿਤਾ ਸੁਤ ਮੀਤ ਨਾ ਪਾਈ, ਮਨ ਉਹਾਂ ਨਾਮ ਤੇਰੇ ਸੰਗ ਸਹਾਈ। ਉੱਥੇ ਨਾਮ ਨੇ ਸਹਾਇਤਾ ਕਰਨੀ ਹੈ। ਫਿਰ ਬਾਲਮੀਕ ਨੇ ਕਿਹਾ, ਮਹਾਰਾਜ ਮੇਰੇ ਤੇ ਕਿਰਪਾ ਕਰੋ। ਉਸ ਸਮੇਂ ਉਸ ਨੂੰ ਕਿਹਾ, ਅੱਛਾ ਬਾਲਮੀਕ, ਤੈਨੂੰ ਡਰ ਲੱਗਦਾ ਹੁਣ ਜਮਾਂ ਤੋਂ? ਕਹਿਣ ਲੱਗਿਆ ਹਾਂ। ਕਹਿਣ ਲੱਗੇ ਫਿਰ ਨਾਮ ਜਪ। ਦੱਸੋ ਮਹਾਰਾਜ ਕੀ ਜਪਾਂ? ਕਹਿਣ ਲੱਗੇ ਮਰਾਂ। ਰਾਮ ਨੇ ਕਿਹਾ ਕਿ ਰਾਮ ਜਪਿਆ ਕਰ, ਕਿਉਂਕਿ ਸਾਧ ਸੰਗ ਹਿਰਦੇ ਵਿੱਚ ਮੈਲ ਸੀ, ਮੈਲ ਵੀ ਦੂਰ ਕਰਨੀ ਸੀ ਕਿਸੇ ਦੀ। ਕਹਿਣ ਲੱਗੇ ਮਰਾਂ ਮਰਾਂ ਦਾ ਜਾਪ ਕਰਿਆ ਕਰ। ਹੁਣ ਜਾਪ ਕਰਦਾ ਸਾਧ ਸੰਗ ਬੈਖਰ ਬਾਣੀ ਦੁਆਰਾ ਸਿਮਰਨ ਦੀਆਂ, ਸੰਤ ਮਹਾਰਾਜ ਰਾੜੇ ਸਾਹਿਬ ਵਾਲਿਆਂ ਦੇ ਬਚਨ ਬੈਖਰ ਬਾਣੀ ਹੈ, ਮੱਧਮਾ ਹੈ, ਬਸੰਤੀ ਹੈ, ਪਰਾ ਬਾਣੀ ਹੈ। ਚਾਰ ਕਿਸਮ ਦੀਆਂ ਬਾਣੀਆਂ ਨੂੰ ਸਿਮਰਨ ਕਰਨੀਆਂ। ਕਿਤੇ ਖੁੱਲ੍ਹਾ ਸਮਾਂ ਆਪਣੇ ਪਾਸ ਹੋਇਆ, ਵਿਚਾਰ ਕਰਾਂਗੇ ਸਿਮਰਨ ਦੀਆਂ ਇਹਨਾਂ ਬਾਣੀਆਂ ਤੇ। ਸੋ ਖੈਰ ਉਸ ਸਮੇਂ ਕਿਹਾ, ਪ੍ਰੇਮੀਆਂ ਮਰਾਂ ਮਰਾਂ ਦਾ ਜਾਪ ਕਰਿਆ ਕਰ। ਹੁਣ ਮਰਾਂ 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 ਉਹ ਕਰਦਿਆਂ ਉਲਟ ਕੇ ਰਾਮ ਹੋ ਗਿਆ। ਹੁਣ ਰਾਮ ਰਾਮ ਦਾ ਜਪ ਬੜਾ ਲੰਬਾ ਸਮਾਂ ਸਾਧ ਉਹਨੇ ਫਿਰ ਸਿਮਰਨ ਕੀਤਾ, ਬ੍ਰਹਮ ਗਿਆਨ ਦੀ ਅਵਸਥਾ ਤੇ ਪਹੁੰਚਿਆ। ਸੋ ਇਉਂ ਕਰਕੇ ਕਹਿਣ ਤੋਂ ਭਾਵ ਹੈ ਸੰਗਤ ਵਿੱਚੋਂ ਸਾਰੀਆਂ ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ ਹਨ। ਭਾਈ ਬਿਧੀ ਚੰਦ ਦੇਖੋ ਚੋਰ ਤੋਂ ਸੰਗਤ ਵਿੱਚ ਗਿਆ ਬਾਬਾ ਅਦਲੀ ਜੀ ਦੇ, ਫਿਰ ਗੁਰੂ ਸਾਹਿਬਾਨਾਂ ਦੇ ਪਾਸ ਗਿਆ, ਗੁਰੂ ਛੇਵੇਂ ਪਾਤਸ਼ਾਹ ਜਿਨ੍ਹਾਂ ਦੇ ਇਸ ਚਰਨ ਛੋਹ ਸਥਾਨ ਤੇ ਆਪਾਂ ਬੈਠੇ ਹਾਂ, ਉਹਨਾਂ ਨੇ ਬਖਸ਼ਿਸ਼ਾਂ ਕੀਤੀਆਂ। ਸੇਵਾ ਤੋਂ ਪ੍ਰਸੰਨ ਹੋ ਕੇ ਆਪਣੇ ਸੀਨੇ ਨਾਲ ਲਾਇਆ, ਬਚਨ ਕੀਤੇ ਬਿਧੀ ਚੰਦ ਛੀਨਾ ਗੁਰੂ ਕਾ ਸੀਨਾ। ਬੜੀਆਂ ਬਖਸ਼ਿਸ਼ਾਂ, ਬੜੀਆਂ ਬਰਕਤਾਂ ਬਖਸ਼ੀਆਂ, ਬੜੀਆਂ ਸੇਵਾਵਾਂ ਕੀਤੀਆਂ ਬਾਬਾ ਬਿਧੀ ਚੰਦ ਨੇ। ਫਿਰ ਅੱਜ ਉਹਨਾਂ ਦੀ ਸੰਪਰਦਾ ਚੱਲੀ ਆ ਰਹੀ ਹੈ, ਬ੍ਰਹਮ ਗਿਆਨੀ ਤੱਤ ਵਿੱਚ ਸਤਪੁਰਸ਼। ਔਰ ਛੇਵੇਂ ਪਾਤਸ਼ਾਹ ਦਾ ਬਚਨ ਸੀ, ਜਾ ਤੁਹਾਡੀ ਕੁਲ ਵਿੱਚ ਬ੍ਰਹਮ ਗਿਆਨੀ ਹੋਇਆ ਕਰੇਗੀ। ਸੋ ਉਹ ਹੁਣ ਅੱਜ ਵੀ ਸੰਪਰਦਾ ਚੱਲੀ ਆ ਰਹੀ ਹੈ। ਸੋ ਇਨ ਕਰਕੇ ਸਾਧ ਹੁਣ ਇਹ ਚਾਲੀ ਰੋਜ਼ਾ ਜੋ ਸਮਾਗਮ ਹੈ, ਗੁਰੂ ਛੇਵੇਂ ਪਾਤਸ਼ਾਹ ਦਾ ਪਰਉਪਕਾਰ ਹੈ। ਉਹਨਾਂ ਨੇ ਇੱਥੇ ਚਰਨ ਪਾਏ, ਉਹਨਾਂ ਦੇ ਚਰਨ ਪਾਉਣ ਕਰਕੇ ਸੰਗਤਾਂ ਇੱਥੇ ਨਤਮਸਤਕ ਹੁੰਦੀਆਂ ਹਨ। ਬੇਨਤੀ ਹੈ ਚਾਲੀ ਦਿਨਾਂ ਦੇ ਵਿੱਚ ਬੇਨਤੀ ਗੁਰਮੁਖਾਂ ਨੇ, ਕਥਾਵਾਚਕਾਂ ਨੇ, ਮਹਾਤਮਾ ਨੇ ਰਲ ਮਿਲ ਕੇ ਹਾਜ਼ਰੀ ਭਰੀ ਹੈ ਔਰ ਭਰਨੀ ਹੈ। ਕੋਸ਼ਿਸ਼ ਕਰਿਆ ਕਰੋ ਕਿ ਦੇਖਿਆ ਕਰੋ ਸਾਡਾ ਜੀਵਨ ਕਿੱਥੇ ਹੈ, ਗੁਰਬਾਣੀ ਸਾਨੂੰ ਕਿੱਥੇ ਲਿਜਾ ਰਹੀ ਹੈ। ਬਸ ਇਹ ਦੇਖਣਾ। ਜੇ ਦੇਖਣਾ ਕਿ ਹਜੇ ਗੁਰਬਾਣੀ ਕੁਛ ਹੋਰ ਕਹਿ ਰਹੀ ਹੈ, ਸਾਡਾ ਜੀਵਨ ਕੁਛ ਹੋਰ ਹੈ, ਫਿਰ ਕੋਸ਼ਿਸ਼ ਕਰੋ ਗੁਰਬਾਣੀ ਦੇ ਬਚਨਾਂ ਨਾਲ ਆਪਣੇ ਜੀਵਨ ਨੂੰ ਮਿਲਾਉਣ ਦੀ।